ਕੀ ਕੀ
ਪ੍ਰੈਜ਼ੀਡੈਂਟ ਪੈਨਸ਼ਨ ਐਸੋਸੀਏਸ਼ਨ ਪੰਜਾਬ।
ਜੀ।
ਤੇ ਜੋ ਅੱਜ ਧਰਨਾ ਸਾਡਾ ਸੀਗਾ, ਧਰਨਾ ਅੱਜ ਸਾਡਾ ਬਹੁਤ ਕਾਮਯਾਬ ਧਰਨਾ, ਬਹੁਤ ਕਾਮਯਾਬ ਧਰਨਾ ਹੋਇਆ, ਜਿਹੜਾ ਧਰਨਾ ਕਿਸੇ ਦਾ ਲੱਗਿਆ ਨਹੀਂ ਹੈਗਾ।
ਜੀ।
ਪਰ ਸਾਡੀ ਇਹ ਮੰਗਾਂ ਸੀ ਜਿਹੜੀਆਂ ਖਾਸ ਕਰਕੇ ਲਗਾਤਾਰ ਅਸੀਂ 259 ਹੈ, ਏਰੀਏ ਦੀ ਗੱਲ ਹੈ, ਡੀਏ ਦੀਆਂ ਕਿਸ਼ਤਾਂ ਦੀ ਗੱਲ ਹੈ, ਉਹਦਾ ਸੀਗਾ, ਔਰ ਨਾਲ ਹੀ ਬਿਜਲੀ ਬੋਰਡ ਦਾ ਜਿਹੜਾ ਸੀਗਾ, ਬਿਜਲੀ ਬੋਰਡ ਦੇ ਕੁਝ ਮੰਗਾਂ ਸਾਡੀਆਂ ਬਕਾਇਆ ਨੇ।
ਹੂੰ
ਕੈਸ਼ਲੈਸ ਮੈਡੀਕਲ ਸਕੀਮ ਹੈ, 23 ਸਾਲਾ ਇੰਕਰੀਮੈਂਟ ਹੈ ਵਗੈਰਾ ਕੁਛ ਹੈ, ਅਤੇ ਨਾਲ ਮੈਡੀਕਲ ਭੱਤੇ ਦੀ ਗੱਲ ਹੈ, ਅਤੇ ਕੁਛ ਸਾਡੇ ਹੋਰ ਮੰਗਾਂ ਨੇ।
ਹੂੰ
ਔਰ ਕਾਫੀ ਦੇਰ ਤੋਂ ਅਸੀਂ ਲਗਾਤਾਰ ਲੜਦੇ ਰਹੇ। ਉਹ ਸਰਕਾਰ ਨਾਲ ਬਿਜਲੀ ਬੋਰਡ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ, ਪਰ ਬਿਜਲੀ ਬੋਰਡ ਨੇ ਹੁਣ ਤੱਕ ਮੰਗ ਮੀਟਿੰਗ ਨਹੀਂ ਦਿੱਤਾ। ਅੱਜ ਮੀਟਿੰਗ ਨਾ ਦੇਣ ਕਰਕੇ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ ਔਰ ਅੱਗੇ ਹੀ ਫੈਸਲਾ ਕੀਤਾ ਵੀ ਜੇ ਬਿਜਲੀ ਬੋਰਡ ਮੰਗਾਂ ਮੇਰੀਆਂ ਨਹੀਂ ਮੰਨਦੇ ਤਾਂ ਬਿਜਲੀ ਬੋਰਡ ਦੇ ਖਿਲਾਫ ਸਾਡਾ ਧਰਨਾ ਜਾਰੀ ਹੈ।
ਪੰਜਾਬ ਦੇ ਵਿੱਚ ਕਿੰਨੇ ਪੈਨਸ਼ਨਰ ਹੈਗੇ ਨੇ ਔਰ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਅੱਜ ਇੱਥੇ ਆਏ ਸੀਗੇ ਜੀ?
ਪੰਜਾਬ ਦੇ ਸਾਡੇ ਬਿਜਲੀ ਬੋਰਡ ਦੇ ਵਿੱਚ 75,000 ਦੇ ਕਰੀਬ ਪੈਨਸ਼ਨਰ ਹੈ ਔਰ 80 ਡਿਵੀਜ਼ਨਾਂ ਸਾਡੀਆਂ ਜਿਹੜੀਆਂ ਉਹਨਾਂ ਦੇ ਪੈਨਸ਼ਨ ਨੇ, ਜਿਨ੍ਹਾਂ ਦੇ ਸਾਰੀਆਂ ਡਿਵੀਜ਼ਨਾਂ ਦੇ ਪੈਨਸ਼ਨ ਸਾਥੀ ਇੱਥੇ ਆਏ ਨੇ ਔਰ ਬਹੁਤ ਵੱਡੀ ਪੈਨਸ਼ਨ ਹੈ।
ਜੀ। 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 ਜੇ ਆਪਾਂ ਗੱਲ ਕਰੀਏ ਪਿਛਲੇ 2-3 ਸਾਲਾਂ ਦੀ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਤੇ ਜਿਹੜੇ ਪੈਨਸ਼ਨ ਲੋਕੀ ਰਿਟਾਇਰ ਹੋ ਰਹੇ ਆ, ਉਹਨਾਂ ਨੂੰ ਮੌਕੇ ਤੇ ਟੀਏ ਜਿਹੜਾ ਉਹਨਾਂ ਦਾ ਭੱਤਾ ਵਗੈਰਾ ਹੁੰਦਾ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਜੀ?
ਨਹੀਂ, ਉਹ ਦੇਖੋ ਜੀ, ਉਹ ਤਾਂ ਬਹੁਤ ਬੁਰੀ ਹਾਲਤ ਹੈ ਸਰਕਾਰ।
ਹੂੰ
ਕੋਈ ਕਈਆਂ ਨੂੰ ਮਿਲ ਜਾਂਦਾ, ਕੋਈ ਨਾ ਰੋਜ਼ ਧੱਕੇ ਖਾਂਦੇ ਫਿਰਦੇ ਵਿਚਾਰੇ, ਬਹੁਤ ਮੁਸ਼ਕਲ ਹੈ, ਪੈਸਾ ਵਿਚਾਰੇ ਮਿਲ ਨਹੀਂ ਰਿਹਾ।
ਹੂੰ ਜੀ। ਤੇ ਜੇ ਆਪਾਂ ਗੱਲ ਕਰੀਏ ਜਿਹੜੀਆਂ ਮੰਗਾਂ ਜੇ ਨਾ ਮੰਨੀਆਂ ਗਈਆਂ, ਅਗਲੀ ਰਣਨੀਤੀ ਕੀ ਬਣਾਓਗੇ ਤੁਸੀਂ ਜੀ?
ਅਗਲੀ ਨੇ ਕਿ ਬਾਰੇ ਅਸੀਂ ਮੀਟਿੰਗ, ਸਟੇਟ ਦੀ ਮੀਟਿੰਗ ਬੁਲਾਈ ਹੈ, ਉਹਦੇ ਵਿੱਚ ਫੈਸਲਾ ਕਰਕੇ ਅਸੀਂ ਬੜਾ ਬਿਜਲੀ ਬੋਰਡ ਦੇ ਖਿਲਾਫ ਕਰਾਂਗੇ।
ਜੀ।
ਇਹਦੇ ਨਾਲ ਇਹ ਵੀ ਹੈ ਵੀ ਜਿਹੜੇ ਬਿਜਲੀ ਬੋਰਡ ਜ਼ਮੀਨਾਂ ਵੇਚ ਰਹੇ ਆ ਉਹਦੇ ਖਿਲਾਫ ਵੀ, ਔਰ ਜਿਹੜਾ ਬਿਜਲੀ ਐਕਟ 2025 ਜਾਰੀ ਆ ਉਹਦੇ ਖਿਲਾਫ ਵੀ ਬਕਾਇਦਾ ਅਸੀਂ ਫੈਸਲਾ ਕਰਕੇ ਲੜਾਈ ਬਿਜਲੀ ਬੋਰਡ ਦੇ ਖਿਲਾਫ ਲੜਾਂਗੇ।
ਹੂੰ ਹਾਂ, ਜਦੋਂ ਤੁਸੀਂ ਡਿਊਟੀ 'ਤੇ ਸੀਗੇ ਔਰ ਅੱਜ ਜਿਹੜੇ EMPLOYEE ਕੰਮ ਕਰ ਰਹੇ, ਕਿੰਨਾ ਕੁ ਫਰਕ ਆਇਆ ਨਜ਼ਰ ਦੇ ਵਿੱਚ, ਤਨਖਾਹਾਂ ਦੇ ਵਿੱਚ ਜਾਂ ਦੂਜਾ?
ਹਾਂਜੀ, ਮੈਂ 1967 'ਚ ਭਰਤੀ ਹੋਇਆ ਸੀ ਬਿਜਲੀ ਬੋਰਡ ਔਰ ਮੈਂ ਲਗਾਤਾਰ 40-45 ਸਾਲ ਬਿਜਲੀ ਬੋਰਡ 'ਤੇ ਕੰਮ ਕੀਤਾ।
ਜੀ। ਹੂੰ
ਉਸ ਸਮੇਂ ਸਾਡੇ ਟਾਈਮ 'ਤੇ 1,13,000 ਬੰਦਾ ਸੀ, ਅੱਜ 30,000 ਬੰਦਾ ਰਹਿ ਗਿਆ।
ਹੂੰ ਜੀ।
ਤਾਂ ਪਰ ਮੁਲਾਜ਼ਮਾਂ ਦਾ ਬਹੁਤ ਮਾੜੀ ਹਾਲਤ ਹੋ ਰਹੀ ਹੈ। ਜਿਹੜੇ ਮੁਲਾਜ਼ਮ ਵਿਚਾਰੇ ਅਤੇ ਬੱਚੇ ਨਵੇਂ ਨੇ, ਸਾਡੇ ਬੱਚੇ ਸਾਡੇ ਉਹ, ਪਰ ਮਤਲਬ ਕਿ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਉਹ ਪੰਜਾਬ ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ ਵੀ ਚੰਗਾ
ਜਦੋਂ ਦੀ ਕਾਰਪੋਰੇਸ਼ਨ ਬਣੀ ਹੈ ਸਰ, ਜਿਹੜੇ ਅਧਿਕਾਰੀ ਆ ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਹੈਗਾ ਪੈਨਸ਼ਨ ਰਜਿਸਟ੍ਰੇਸ਼ਨ ਨਾਲ?
ਰਵੱਈਆ। ਪੈਨਸ਼ਨ ਐਸੋਸੀਏਸ਼ਨ ਦਾ ਗੱਲ ਕਰਕੇ ਰੇਤ ਦੀ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਆ ਉਹ ਪੈਨਸ਼ਨ ਐਸੋਸੀਏਸ਼ਨ ਦਾ ਗੱਲ ਕਰਦੇ, ਜਿਹੜਾ ਸਰਕਾਰ ਜਿਵੇਂ ਸਰਕਾਰ ਕਹਿੰਦੀ ਹੈ ਵਿਹਲੇ ਫਿਰਦੇ ਨੇ, ਇਹ ਵੀ ਇਹ ਕਹਿੰਦੇ ਬਿਜਲੀ ਤੇ ਮਜਬੂਰੀ 'ਚ ਜਿਹੜੀ ਹੈ ਸਰਕਾਰ ਦਾ ਫੈਸਲਾ, ਕੋਰਟ ਦਾ ਫੈਸਲਾ, ਸਾਨੂੰ ਪੈਨਸ਼ਨ ਦੇਣੀ ਪਈ। ਸ਼ਾਇਦ ਜੇ ਕੋਰਟ ਦਾ ਫੈਸਲਾ ਨਾ ਹੋਵੇ ਤਾਂ ਪੈਨਸ਼ਨ ਵੀ ਸ਼ਾਇਦ ਬੰਦ ਕਰ ਦੇਣ।
ਜੀ। ਜਿਹੜੇ ਤੁਸੀਂ ਅਧਿਕਾਰੀ ਨੂੰ ਆਪਣੀ ਯੂਨੀਅਨ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਵਿਸ਼ੇਸ਼ ਤੌਰ 'ਤੇ?
ਕਿਵੇਂ ਜੀ?
ਅਧਿਕਾਰੀਆਂ ਨੂੰ ਕੋਈ ਵਿਸ਼ੇਸ਼ ਤੌਰ 'ਤੇ ਤੁਸੀਂ?
ਅਧਿਕਾਰੀਆਂ ਦਾ ਇਹ ਬੇਨਤੀ ਹੈ ਵੀ ਸਾਡੇ ਜਿਹੜੇ ਮੰਗਾਂ ਨੇ ਉਹਨਾਂ ਸਾਡੀ ਮੀਟਿੰਗ ਦੇ ਕੇ ਸਾਨੂੰ ਪਹਿਲਾਂ ਸਾਡੀ ਗੱਲ ਕਰੋ ਸਿਰੇ ਚੜ੍ਹਨਾ ਹੁੰਦਾ, ਜੇ ਨਹੀਂ ਤਾਂ ਫਿਰ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਖਿਲਾਫ।
Thank you ਜੀ।
ਦੂਜੀ ਵਾਰ ਪਟਿਆਲਾ ਦੇ ਰਾਜੇ ਨੇ ਬੇਈਮਾਨੀ ਕੀਤੀ। ਆਈਏਐਸ, ਆਈਪੀਐਸ ਅਫਸਰਾਂ ਨੂੰ ਡੀਏ ਅੱਜ ਵੀ ਕੇਂਦਰ ਪੈਟਰਨ ਤੇ ਮਿਲ ਰਿਹਾ ਹੈ, ਲੇਕਿਨ ਸਾਡੇ ਪੰਜਾਬ ਦੇ ਮੁਲਾਜ਼ਮ, ਪੰਜਾਬ ਦਾ ਪੈਨਸ਼ਨਰ, ਉਹ ਡੀਏ ਤੋਂ ਵਾਂਝੇ ਹੈ। ਅਗਲੀ ਗੱਲ, 2.9 ਦਾ ਫੈਕਟਰ ਜਿਹੜਾ ਪੇ ਕਮਿਸ਼ਨ ਨੇ ਬਕਾਇਦਾ ਸਿਫਾਰਿਸ਼ ਕੀਤੀ ਹੋਈ ਹੈ, ਉਹ ਪੰਜਾਬ ਦੀ ਬੇਈਮਾਨ ਸਰਕਾਰ ਸਾਡੇ ਪੈਨਸ਼ਨਰਾਂ ਨੂੰ ਨਹੀਂ ਦੇ ਰਹੀ। ਸਾਡੀਆਂ 16 ਮੰਗਾਂ ਦਾ ਮੰਗ ਪੱਤਰ, ਚਾਹੇ ਕੈਸ਼ਲੈਸ ਸਕੀਮ ਦੀ ਗੱਲ ਹੋਵੇ, ਮੈਡੀਕਲ ਭੱਤੇ ਦੀ ਵਾਧੇ ਦੀ ਗੱਲ ਹੋਵੇ ਤੇ ਹੋਰ ਮੰਗਾਂ ਹੋਣ, ਉਹ ਸਟੈਂਡ ਕਰਦੇ ਨੇ। ਨਾਲ ਦੀ ਨਾਲ ਨਵੀਂ ਗੱਲ ਹੁਣ ਆ ਗਈ ਸਾਡੇ ਸਾਹਮਣੇ, ਜਿਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਜਿਹੜਾ ਬਿਜਲੀ ਐਕਟ 2025 ਲਿਆਂਦਾ ਜਾ ਰਿਹਾ ਹੈ, ਉਸ ਐਕਟ ਦੇ ਤਹਿਤ ਦੋਸਤੋ ਜਿੱਥੇ ਲੁਧਿਆਣੇ ਦੀ ਜ਼ਮੀਨ ਵੇਚੀ ਜਾ ਰਹੀ ਹੈ, ਪਟਿਆਲੇ ਦੀ ਜ਼ਮੀਨ ਵੇਚੀ ਜਾ ਰਹੀ ਹੈ। ਦੋਸਤੋ, ਦਿਨ ਦੂਰ ਨਹੀਂ, ਇਸ ਬਿਜਲੀ ਬੋਰਡ ਦੇ ਦਫ਼ਤਰ ਦੇ ਬਾਹਰ ਦੇ ਮੂਹਰੇ ਅਡਾਨੀ ਦਫ਼ਤਰ, ਅੰਬਾਨੀ ਦਫ਼ਤਰ ਤੁਹਾਨੂੰ ਲਿਖਿਆ ਮਿਲੇਗਾ, ਜਿਵੇਂ ਰੇਲ ਦੇ ਉੱਤੇ ਲਿਖਿਆ ਮਿਲਦਾ ਹੈ ਅਡਾਨੀ ਦਫ਼ਤਰ। ਦੂਸਰੀ ਗੱਲ, ਪੰਜਾਬ ਦੀ ਯੂਨੀਵਰਸਿਟੀ ਉਹ ਵੇਚੀ ਜਾ ਰਹੀ ਹੈ। ਦੋਸਤੋ, ਮੈਂ ਸਮਝਦਾ ਇਹ ਐਕਟ ਦੇ ਆਉਣ ਨਾਲ ਪੰਜਾਬ ਦੇ ਅੰਦਰ ਬੀਬੀਐਮਬੀ ਔਰ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਨੂੰ ਇੱਕ ਦੂਜੇ ਤਰੀਕੇ ਨਾਲ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਦੋਸਤੋ, ਪੰਜਾਬ ਦੀ ਪੈਨਸ਼ਨ ਐਸੋਸੀਏਸ਼ਨ ਉਹ ਵਾਹਿਦ ਐਸੋਸੀਏਸ਼ਨ ਹੈ ਜਿਹਦੀ ਬੱਚੇ ਪੰਜਾਬ ਦੀ 32,000 ਪੈਨਸ਼ਨਰਾਂ ਦੀ ਨੁਮਾਇੰਦਗੀ ਕਰਦੀ ਹੈ। ਸਾਥੀ ਵਧਾਈ ਦੇ ਪਾਤਰ ਨੇ। ਅੱਜ ਵੱਡੀ ਗਿਣਤੀ 'ਚ ਪਹੁੰਚ ਕੇ ਤੁਸੀਂ ਸਾਬਤ ਕਰਤਾ, ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਦੱਸਤਾ ਕਿ ਅਸੀਂ ਪੰਜਾਬ ਦੇ ਪੈਨਸ਼ਨਰ ਆਪਣੀ ਹੱਕੀ ਤੇ ਜਾਇਜ਼ ਮੰਗਾਂ ਵਾਸਤੇ ਅੱਜ ਵੀ ਖੜ੍ਹੇ ਹਾਂ। ਕੱਲ੍ਹ ਨੂੰ ਫਿਰ ਨਵਾਂ ਐਲਾਨ ਕਰਕੇ ਤੁਹਾਡੇ ਨਾਲ ਵੀ ਗੱਲ ਕਰਾਂਗੇ। ਧੰਨਵਾਦ। ਜੈ ਜਨਤਾ, ਜੈ ਸ਼੍ਰੀ ਰਾਮ।
ਸਾਰੇ।